ਬਾਜੀਗਰ ਬਸਤੀ ਚ ਲੱਖ ਦਾਤਾ ਸਲਾਨਾ ਭੰਡਾਰਾ ਮੁੱਖ ਸੇਵਾਦਾਰ ਬਾਬਾ ਦੀਪਾ ਵੱਲੋਂ ਕਰਵਾਇਆ ਗਿਆ। ਪ੍ਰਧਾਨ ਬਲਿੰਦਰ ਸਿੰਘ, ਮੈਂਬਰ ਰਤਨ ਲਾਲ, ਸੰਤ ਰਾਮ ਬੱਗਾ ਰਾਮ, ਭਜਨ ਲਾਲ, ਭਜਨ ਲਾਲ, ਕੁਲਵੰਤ ਸਿੰਘ, ਸਿੰਦੀਪ ਸਿੰਘ, ਕੁਲਦੀਪ ਸਿੰਘ ਯੂਐਸਏ ਵਾਲੇ, ਰਾਜਾ ਬਲਵੰਤ ਸਿੰਘ ਮਿਹਰ, ਬਲਬੀਰ ਸਿੰਘ ਬਿੱਟੂ ਯੂਐਸਏ ਵਾਲ, ਅਮਰਿੰਦਰ ਸਿੰਘ, ਰਜਿੰਦਰ ਸਿੰਘ ਯੂਐਸਏ ਵਾਲੇ, ਕੁਲਦੀਪ ਸਿੰਘ ਸਿੰਧਪਾਲ ਅਤੇ ਹੋਰ ਸੇਵਾਦਾਰ ਹਾਜ਼ਰ ਸਨ।
ਹੈਗਾ ਕੋਈ ਠੀਕ ਹੈ, ਚੱਲੀਏ ਫਿਰ। ਚੱਲ ਠੀਕ ਹੈ, ਸੁਵਿਧਾ ਬਹੁਤ ਨੇ।
ਹਾਂਜੀ, ਇਹ ਭੰਡਾਰਾ ਕਿੰਨਾ ਵੱਲੋਂ ਕਰਾਇਆ ਗਿਆ?
ਇਹ ਹਰ ਸਾਲ ਦੀ ਤਰ੍ਹਾਂ ਇੱਥੇ ਉਨੱਤੀ ਤਰੀਕ ਨੂੰ ਭੰਡਾਰਾ ਹੁੰਦਾ ਹੈ ਤੇ ਬੜੀ ਸ਼ਰਧਾ ਤੇ ਵਿਸ਼ਵਾਸ ਨਾਲ ਸਾਰੇ ਹੀ ਬੜੇ ਵਧੀਆ ਤਰੀਕਾ ਨਾਲ ਸੇਵਾ ਕਰਦੇ ਨੇ। ਸਾਰਾ ਨਗਰ ਰਲ ਕੇ। ਇੱਥੋਂ ਦਾ ਮੁੱਖ ਸੇਵਾਦਾਰ ਬਾਬਾ ਦੀਪੂ ਜੀ, ਉਹਦੇ ਘਰ ਵਿੱਚ ਕੋਈ ਪ੍ਰੋਬਲਮ ਆਉਣ ਕਰਕੇ ਭੰਡਾਰਾ ਥੋੜ੍ਹਾ ਜਿਹਾ ਅੱਗੇ ਪਾ ਦਿੱਤਾ ਗਿਆ ਹੈ। ਅੱਜ ਆਪਾਂ ਉਸ ਦਿਨ ਦੇ ਮੁਤਾਬਕ ਆਪਾਂ ਲੰਗਰ ਲਾਇਆ ਤੇ ਸੰਗਤਾਂ ਦਾ ਜੀ ਆਇਆਂ ਕਹਿੰਦੇ ਆ। ਇੱਥੇ ਇਹ ਪਰਿਵਾਰ ਦੇ ਵਿੱਚ ਰਤਨ ਲਾਲ ਮੈਂਬਰ ਜੀ ਸਾਡੇ ਵੱਡੇ ਵੀਰ ਨੇ, ਸ਼ਿੰਦਾ ਜੀ, ਭਜਨ ਲਾਲ, ਵੀਰਾ ਰਾਮ, ਬਾਬਾ ਦੀਪੂ ਰਾਮ ਜੀ ਛੋਟੇ ਨੇ, ਉਹ ਬਾਬਾ ਜੀ ਨੇ ਇੱਥੋਂ ਦੀ ਸੇਵਾ ਕਰਦੇ ਨੇ। ਆਪਣੇ ਭੁੱਟੋ ਜੀ ਤੇ ਸਾਰਾ ਪਰਿਵਾਰ ਕਾਫੀ ਮਤਲਬ ਰੁਚੀ ਹੈਗੀ ਇਹਨਾਂ ਦੀ ਬਾਬਾ ਜੀ ਦੇ। ਬਾਬਾ ਲੱਖ ਦਾਤਾ ਪੀਰ ਦੀ ਜਗ੍ਹਾ ਹੈ ਇੱਥੇ, ਸਾਰਾ ਹੀ ਨਗਰ ਇਸ ਨੂੰ ਮੰਨਦਾ ਹੈ। ਬੜੀ ਸ਼ਰਧਾ ਪੂਰਵਕ ਤੇ ਬੜੀ ਖੁਸ਼ੀਆਂ ਨਾਲ ਭੰਡਾਰਾ ਮਨਾਇਆ ਜਾਂਦਾ ਹੈ। ਜਿਹੜੀ ਅਗਲੀ ਭੰਡਾਰੇ ਦੀ ਡੇਟ ਹੈ, ਉਹ ਦੱਸ ਦਿੱਤੀ ਜਾਏਗੀ ਤੇ ਉਹਦੇ ਵਿੱਚ।